ਸਾਥੀਓ, ਇਹ ਜਿਹੜੀ ਗਾਂ ਹੈ ਤੁਸੀਂ ਦੇਖ ਰਹੇ ਹੋ, ਇਹ ਗਾਂ ਦੋ ਢਾਈ ਸਾਲਾਂ ਤੋਂ ਰਿਪੀਟ ਚੱਲ ਰਹੀ ਸੀ। ਤਾਂ ਇਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੇ ਉਹਨਾਂ ਨੇ ਮੰਨ ਲਓ ਉਹਦਾ ਪੂਰਾ ਇਲਾਜ ਕਰਵਾ ਕੇ ਇਹਨਾਂ ਨੂੰ ਦਿੱਤੀ। ਇਹਨਾਂ ਕੋਲੇ ਆ ਕੇ ਵੀ ਇਹਨਾਂ ਨੇ ਇੱਕ ਦੋ ਵਾਰੀ ਟੀਕੇ ਰਖਵਾਏ, ਨਹੀਂ ਰਹੀ। ਉਸ ਤੋਂ ਬਾਅਦ ਇਹ ਸਾਨੂੰ ਮਿਲੇ ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਸ ਨੂੰ ਚੈੱਕ ਕਰਕੇ, ਯਾਨੀ ਕਿ ਇਹਦੇ ਇੱਕ ਓਵਰੀ ਦੇ ਉੱਤੇ ਬਹੁਤ ਵੱਡੀ ਸਿਸਟ ਬਣੀ ਹੋਈ ਸੀਗੀ, ਉਸ ਦਾ ਇਲਾਜ ਕੀਤਾ ਹੈ। ਇਲਾਜ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਸਿੰਕਰੋ 'ਚ ਪਾ ਕੇ ਇਸ ਜਾਨਵਰ ਦੇ ਮੰਨ ਲਓ ਏਆਈ ਕੀਤੀ ਹੈ। ਅੱਜ ਇਹ ਢਾਈ ਕੁ ਮਹੀਨਿਆਂ ਦੀ ਹੋਣ ਵਾਲੀ ਹੈ। ਤਾਂ ਅਸੀਂ ਇਹਨੂੰ ਚੈੱਕ ਕਰਦੇ ਹਾਂ। ਚੈੱਕ ਕਰਨ ਤੋਂ ਬਾਅਦ ਤੁਹਾਨੂੰ ਸਾਰੀ ਗੱਲ ਅਸੀਂ ਦੁਬਾਰਾ ਦੱਸਾਂਗੇ। ਢਾਈ ਮਹੀਨਿਆਂ ਦੀ ਗੱਭਣ ਹੈ ਜੀ ਇਹ, ਠੀਕ ਹੈ। ਤਾਂ ਤੁਸੀਂ ਥੋੜਾ ਜਿਹਾ, ਇਹ ਭਾਈ ਸਾਹਿਬ ਖੜੇ ਜਿਨ੍ਹਾਂ ਦੀ ਇਹ ਗਾਂ ਹੈ, ਇਹ ਤੁਹਾਨੂੰ ਥੋੜਾ ਜਿਹਾ ਇਹਨਾਂ ਬਾਰੇ ਦੱਸਣਗੇ ਵੀ ਇਹ ਕਿੰਨੇ ਟਾਈਮ ਤੋਂ ਜਾਨਵਰ ਤੁਹਾਡਾ ਰਹਿ ਨਹੀਂ ਰਿਹਾ ਸੀ। ਸਾਰੀ ਗੱਲ ਤੁਸੀਂ ਦੱਸੋ।
ਦੋ ਢਾਈ ਸਾਲ ਹੋ ਗਿਆ, ਰਹੀ ਕੋਈ ਨਹੀਂ। ਦੋ ਚਾਰ ਵਾਰ ਟੀਕਾ ਹੀ ਵੀ ਲਗਵਾ ਲਿਆ। ਫਿਰ ਇਹ ਡਾਕਟਰ ਜੀ ਮਿਲਿਆ ਤੇ ਆ ਮਨ ਸਕੀਮ ਦਿੰਦੀ। ਫਿਰ ਆ ਬੋਲੇ ਵੀ ਗਾਂ ਤੁਹਾਡੀ ਰਹਿ ਜੂਗੀ ਤੇ ਖਰਚਾ ਲੱਗੂਗਾ। ਉਹ ਅਸੀਂ ਲਾਤਾ ਤੇ ਗਾਂ ਹੁਣ ਢਾਈ ਮਹੀਨਿਆਂ ਦੀ ਹੈਗੀ।